जानकारी लेकर के आए हैं आपके लिए।
ਹੈਲੋ।
वृंदावन में स्थित।
ਹੈਲੋ।
ਹੈਲੋ, ਹਾਂਜੀ ਅਰੋੜਾ ਸਾਹਿਬ, ਕੀ ਹਾਲ ਚਾਲ?
ਹਾਂਜੀ, ਕੌਣ ਜੀ?
ਮੈਂ ਤੇਰਾ ਪਾਪਾ,
ਹੈਂ?
ਤੇਰਾ ਪਾਪਾ ਖਾਲਿਸਤਾਨੀ ਅੰਮ੍ਰਿਤਪਾਲ ਸਿੰਘ ਦਾ ਭਰਾ,
ਕੌਣ?
ਅੰਮ੍ਰਿਤਪਾਲ ਸਿੰਘ ਦਾ ਭਰਾ।
ਦੱਸੋ ਜੀ,
ਹੈਂ?
ਦੱਸੋ।
ਮਹਾ ਚੱਲ ਕਰੀਏ ਗੰਜੇ ਨੂੰ ਯਾਦ।
ਹੈਂ?
ਮੈਂ ਕਿਹਾ ਚੱਲ ਗੰਜੇ ਨੂੰ ਯਾਦ ਕਰ ਲਈਏ।
ਕੰਮ ਦੱਸ,
ਕੰਮ ਤੇਰਾ ਡੈਡੀ ਜਿੱਤ ਗਿਆ ਫਿਰ।
ਫਾਲਤੂ ਬਕਵਾਸ ਨਹੀਂ ਕਰਨੀ, ਸਮਝ ਗਿਆ?
ਅੱਛਾ, ਹੈਂ?
ਜੁੱਤੀਆਂ ਬਹੁਤ ਵੱਜਣੀਆਂ ਬਕਵਾਸ ਕੀਤੀ।
ਜੁੱਤੀਆਂ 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 ਤੇਰੇ ਪਈਆਂ ਹਨ, ਪਈਆਂ ਹਨ ਜੁੱਤੀਆਂ ਤੇਰੇ, ਜੁੱਤੀਆਂ ਪਈਆਂ ਹਨ, ਯਾਦ ਰੱਖ।
ਚਲ, ਸਮਝ ਗਿਆ ਨਾ?
ਹੈਂ?
ਫਾਲਤੂ ਬਕਵਾਸ ਨਹੀਂ ਕਰਨੀ।
ਬਕਵਾਸ ਨੀ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹੁੰਦੇ ਆ, ਚੱਕ ਲਾਂਗੇ ਚੱਕ।
ਕਿਹਦਾ ਕਿਹਦਾ?
ਅੰਮ੍ਰਿਤਪਾਲ ਸਿੰਘ ਖਾਲਸਾ,
ਉਹ ਕੌਣ ਹੈ?
ਉਹ ਤੇਰਾ ਡੈਡੀ,
ਮੈਨੂੰ ਤਾਂ ਲੱਗਦਾ ਤੇਰਾ ਡੈਡੀ ਲੱਗਦਾ ਤੇ।
ਮੇਰਾ ਤਾਂ ਭਰਾ ਏ, ਤੇਰਾ ਡੈਡੀ ਏ, ਮੇਰਾ ਤਾਂ ਭਰਾ ਏ।
ਹੈਂ? ਮੈਨੂੰ ਲੱਗਦਾ, ਮੈਨੂੰ ਤਾਂ ਲੱਗਦਾ ਤੇਰੀ ਬੁੜੀ ਲੈ ਕੇ ਘੁੰਮਦਾ ਹੋਣਾ ਉਹ।
ਨਾ ਨਾ, ਤੇਰੀ ਬੁੜੀ ਲੈ ਕੇ ਘੁੰਮਦਾ ਹੈ।
ਹੈਂ? ਹੈਂ?
ਤੂੰ ਹੈ ਸਾਡਾ ਤਾਂ, ਤੂੰ ਸਾਡਾ,
ਕੀ?
ਤੂੰ ਸਾਡਾ।
ਚੱਲ ਫੋਨ ਕੱਟ ਆ ਜਾ। ਪੱਤਰਕਾਰ ਸਾਹਿਬ, ਤੁਸੀਂ ਇਹ ਵੀਡੀਓ ਦੇਖੀ ਹੋਣੀ ਹੈ। ਇਸ ਵੀਡੀਓ ਦੇ ਵਿੱਚ ਉਹ ਸ਼ਖਸ ਕਹਿ ਰਿਹਾ ਵੈ ਕਿ ਮੈਂ ਅੰਮ੍ਰਿਤਪਾਲ ਦਾ ਭਰਾ ਬੋਲ ਰਿਹਾ, ਮੈਂ ਤੈਨੂੰ ਗੋਲੀ ਮਾਰਨੀ ਹੈ। ਠੀਕ ਹੈ ਜੀ। ਮਤਲਬ ਇਹ ਲੋਕ ਜਿਹੜੇ, ਪਹਿਲੀ ਗੱਲ ਹੈ ਪ੍ਰਸ਼ਾਸਨ ਨੂੰ ਪਤਾ ਕਰਨਾ ਚਾਹੀਦਾ ਇਹਨਾਂ ਦੇ ਜਿਹੜੇ ਪਿੱਛੇ ਜਿਹੜੇ ਆਕਾ ਨੇ ਉਹ ਕੌਣ ਨੇ। ਅਜੇ ਜਿੱਤੇ ਜਿਤਾਏ ਨੂੰ ਅੰਮ੍ਰਿਤਪਾਲ ਨੂੰ ਦਸ ਦਿਨ ਨਹੀਂ ਹੋਏ ਔਰ ਇਹਨਾਂ ਦੇ ਗੁਰਗੇ ਦੇਖੋ ਖੜੇ ਹੋ ਗਏ ਕਿ ਜਿਹੜੇ ਕਹਿ ਰਹੇ ਨੇ ਕਿ ਅਮਿਤ ਅਰੋੜਾ ਤੇਰੇ ਗੋਲੀ ਮਾਰਨੀ ਹੈ। ਕਿਆ ਪੰਜਾਬ ਦੇ ਵਿੱਚ ਬੜਾ ਵੱਡਾ ਸਵਾਲ ਹੈ, ਹਿੰਦੂ ਸੇਫ ਹੈ ਜਾਂ ਨਹੀਂ ਹੈ? ਕਿੰਨੀ ਵਾਰੀ ਆਤੰਕਵਾਦੀ ਮੋਡਿਊਲ ਫੜੇ ਗਏ। ਤੁਸੀਂ ਇੱਕ ਚੀਜ਼ ਨੋਟ ਨਹੀਂ ਕੀਤੀ ਪੱਤਰਕਾਰ ਸਾਹਿਬ ਵੀ ਪਿਛਲੇ ਹਫਤੇ ਦਸ ਪਿਛਲੇ ਮਹੀਨੇ ਦੀ ਗੱਲ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਮੋਡਿਊਲ ਗੁਜਰਾਤ ਪੁਲਿਸ ਨੇ ਫੜਿਆ, ਉਹਦੇ 'ਚ I S ਦੇ ਅੱਤਵਾਦੀ ਪਾਕਿਸਤਾਨ ਤੋਂ ਇੱਕ ਕਰੋੜ ਰੁਪਇਆ ਆਇਆ ਸੀ ਮੈਨੂੰ ਮਾਰਨ ਦਾ, ਜਿਹਦੇ ਵਿੱਚ ਉਹਨਾਂ ਨੇ ਕਬੂਲ ਕੀਤਾ ਕਿ ਅਸੀਂ ਅਮਿਤ ਅਰੋੜਾ ਮਾਰਨਾ। ਉਸ ਤੋਂ ਪਹਿਲਾਂ ਇਸ ਸਾਲ ਦੇ ਵਿੱਚ ਵਿੱਚ ਮਾਨਯੋਗ ਪੁਲਿਸ ਨੇ ਘੱਟੋ ਘੱਟ ਨਾ ਨਾ ਕਰਦੇ ਪਤਾ ਨਹੀਂ ਕਿੰਨੇ ਮੋਡਿਊਲਾਂ ਦਾ ਪਰਦਾਫਾਸ਼ ਕੀਤਾ। ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰੇ 'ਤੇ ਅੱਤਵਾਦੀ ਹਮਲਾ ਹੋਇਆ ਸੀ। ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਵੀਹ ਦੇ ਵਿੱਚ ਮੇਰੇ ਜਿਹੜੇ ਕੇਸ ਨੇ ਉਹ ਐਨ ਆਈ ਏ ਚੱਲਦੇ ਨੇ। ਮੈਂ ਮਾਨਯੋਗ ਪੁਲਿਸ ਪ੍ਰਸ਼ਾਸਨ ਨੂੰ, ਮਾਨਯੋਗ ਸੀ ਐਮ ਸਾਹਿਬ ਨੂੰ ਇੱਕ ਚੀਜ਼ ਬੇਨਤੀ ਲਾਨਾ ਕਿ ਇਹ ਕੇਸ ਵੀ ਐਨ ਆਈ ਏ ਜਾਂਚ ਕਰੇ ਕਿ ਇਹ ਜਿਹੜਾ ਸ਼ਖਸ ਫੜਿਆ ਵਾ, ਜਿਹੜਾ ਜਾਨੋਂ ਮਾਰਨ ਦੀ ਮੈਨੂੰ ਧਮਕੀ ਦਿੱਤੀ, ਜਿਹੜਾ ਪੰਜਾਬ ਪੁਲਿਸ ਨੇ ਫੜਿਆ ਵਾ, ਲੁਧਿਆਣਾ ਪੁਲਿਸ ਨੇ, ਮੈਂ ਧੰਨਵਾਦ ਕਰਦਾ ਲੁਧਿਆਣਾ ਕਮਿਸ਼ਨਰ ਸਾਹਿਬ ਦਾ ਵੀ ਅਤੇ ਮਾਨਯੋਗ ਡੀ ਜੀ ਪੀ ਸਾਹਿਬ ਦਾ, ਜਿਹੜਾ ਇਹ ਸ਼ਖਸ ਫੜਿਆ ਇਹਦੀ ਤਹਿ ਦਿਲੋਂ ਜਾਂਚ ਹੋਣੀ ਚਾਹੀਦੀ ਹੈ ਕਿ ਇਹਦੇ ਮੋਡਿਊਲ ਦੇ ਪਿੱਛੋਂ ਲਿੰਕ ਕਿੱਥੇ ਤੱਕ ਸੀਗੇ, ਕਿਉਂਕਿ ਇਹਦੀ ਜਾਂਚ ਐਨ ਆਈ ਏ ਤੱਕ ਜਾਣੀ ਚਾਹੀਦੀ ਹੈ ਜੀ।